ਅਗਲੇ ਸਾਲ ਵੀ ਦੇਖੋ ਗੋਲਡੀ ਢੋਟ ਪਰਿਵਾਰ ਵੱਲੋਂ ਦੋ ਸੱਜਰ ਸੂਈਆਂ ਝੋਟੀਆਂ ਦਿੱਤੀਆਂ ਜਾਣੀਆਂ। ਹਾਂਜੀ, ਬਹੁਤ ਬਹੁਤ ਧੰਨਵਾਦ ਕਰਦੇ। ਹਾਂਜੀ, ਸਾਡੇ Mangat Ram U K son of Amarjit leader ਫਤਿਹਪੁਰੀਏ, ਜਿਨ੍ਹਾਂ ਵੱਲੋਂ ਅਗਲੇ ਸਾਲ ਦੋ ਹਜ਼ਾਰ ਇਕਵੰਜਾ ਹਜ਼ਾਰ ਦੋ ਲੱਖ ਇਕਵੰਜਾ ਹਜ਼ਾਰ ਦੀ ਇੱਕ ਵੱਡੀ ਝੰਡੀ ਦੀ ਕੁਸ਼ਤੀ ਕਰਾਈ ਜਾਣੀ ਹੈ। ਉੱਥੇ ਅਸੀਂ ਸੰਧੂ ਪਰਿਵਾਰ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਵੱਲੋਂ ਵੀ ਅਗਲੇ ਸਾਲ ਛੇ ਲੱਖ ਰੁਪਈਆ ਜਿਹੜਾ ਹੈ ਦੋ ਹਜ਼ਾਰ ਛੱਬੀ ਦੇ ਵਿੱਚ ਦਿੱਤਾ ਜਾਣਾ ਹੈ। ਕਮੇਟੀ ਸੈਟਲ ਕਰੇਗੀ ਕਿ ਕਿੰਨੀਆਂ ਕੁਸ਼ਤੀਆਂ ਉਸ ਮਾਇਆ ਦੇ ਵਿੱਚ ਕਰਾਈਆਂ ਜਾਣੀਆਂ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਜਸਪਾਲ ਸਿੰਘ ਜੀ ਮੱਲੀ ਕੰਦੋਲਾ ਯੂਕੇ ਵਾਲੇ, ਜਿਨ੍ਹਾਂ ਨੇ ਇਸ ਵਾਰੀ ਵੀ ਇਕਵੰਜਾ ਹਜ਼ਾਰ ਦੀ ਕੁਸ਼ਤੀ ਕਰਾਈ ਹੈ। ਅਗਲੇ ਸਾਲ ਵੀ ਉਹਨਾਂ ਵੱਲੋਂ ਇਕਵੰਜਾ ਹਜ਼ਾਰ ਦੀ ਕੁਸ਼ਤੀ ਕਰਾਈ ਜਾਏਗੀ। ਬਈ ਜੱਸਾ ਪੱਟੀ ਵੀ ਆਓ ਖਾੜੇ ਦੇ ਵਿੱਚ ਤੇ ਚਾਂਦੀ ਜੱਖੇ ਵਾਲੇ। ਹਾਂ, ਜੌਂਟੀ ਵਾਲੀ ਕੁਸ਼ਤੀ ਪੁਆਇੰਟ ਤੇ ਆ। ਮੋਹਰੇ ਰਸ਼ ਕਢਾ ਛੋਟੇ, ਥੋੜੇ ਜਿਹਾ ਸਾਈਡ ਤੇ ਹੋਵੇ ਤਾਂ ਸਾਨੂੰ ਪਤਾ ਲੱਗਣਾ ਕਿਹੜੀ ਕੁਸ਼ਤੀ ਹੁਣ ਪੁਆਇੰਟ ਤੇ ਚੱਲ ਰਹੀ ਹੈ। ਉਧਰ ਜੌਂਟੀ ਵਾਲੀ ਕੁਸ਼ਤੀ ਜਿਹੜੀ ਹੈ ਮੇਜਰ ਡੇਰਾ ਬਾਬਾ ਨਾਨਕ ਵਾਲੇ ਪੁਆਇੰਟ ਤੇ ਕੁਸ਼ਤੀ ਹੈ। ਜਿੱਥੇ ਪੁਆਇੰਟ ਬਣ ਗਿਆ ਤਿੰਨ ਚਾਰ ਮਿੰਟ 'ਚ ਉੱਥੇ ਕੁਸ਼ਤੀ ਦਾ ਫੈਸਲਾ। ਇਸ ਕੁਸ਼ਤੀ ਤੇ ਬੁਲਟ ਮੋਟਰਸਾਈਕਲ ਹੈ ਨਾਲ ਫੈਮਿਲੀ ਵੱਲੋਂ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਜੱਸਾ ਪੱਟੀ ਤੇ ਚਾਂਦੀ ਜੱਖੇ ਵਾਲੇ ਵੀ ਤਿਆਰ ਹੋ ਕੇ ਆ ਜਾਓ ਜੀ ਖਾੜੇ ਦੇ ਲਾਗੇ, ਤਾਂ ਜੋ ਇਹ ਵੀ ਫੋਟੋ ਕਰਾ ਲਈਏ, ਕਿਉਂਕਿ ਇਹ ਵੱਡੀਆਂ ਚਾਰ ਕੁਸ਼ਤੀਆਂ ਬਰਾਬਰ ਦੀਆਂ ਕੁਸ਼ਤੀਆਂ ਹੈ। ਇਸ ਕਰਕੇ ਆਪਾਂ ਸਮੇਂ ਨੂੰ ਧਿਆਨ 'ਚ ਰੱਖੀਏ। ਕਰਾ ਜੀ ਬਿੱਲਾ ਢੇਸੀਆਂ ਜੀ, ਕਰਾਓ ਪੁਆਇੰਟ ਵਾਲੀ ਕੁਸ਼ਤੀ ਕਰਾਓ ਬਸ। ਲੰਗੋਟਾ ਨਹੀਂ ਫੜਿਆ ਜਾਏਗਾ ਖਾੜੇ ਦੇ ਅੰਦਰ। ਤੁਸੀਂ ਜਿਹੜਾ ਫੈਸਲਾ ਆਰ ਪਾਰ ਦਾ ਕਰਨਾ। ਬਹੁਤ ਵਧੀਆ ਕੁਸ਼ਤੀ। ਇੱਕ ਪਾਸੇ ਜੌਂਟੀ ਗੁੱਜਰ ਖਾੜਾ ਧੁਲੇਤਾ,
ਲਿਖਣ ਨੂੰ ਦੇ ਦਈ ਮਾੜਾ ਜਿਹਾ, ਹੈ ਨਹੀਂ ਪੇਪਰ ਆਦੀ ਤੇਰੇ ਕੋਲ ਹੋਣਾ, ਲਿਖ ਦੇਣਾ, ਲਿਆ ਫੜਾ।
ਬੱਲੇ ਬੱਲੇ ਵੇ, ਆ ਸਿਰਾ ਕਰਾ ਗਿਆ ਜੌਂਟੀ ਗੁੱਜਰ ਖਾੜਾ ਧੁਲੇਤਾ, ਪੁਆਇੰਟ ਬਣਾ ਕੇ ਜਿਹੜਾ ਕੁਸ਼ਤੀ ਜਿੱਤ ਗਿਆ। ਆ ਵੀ ਜੱਸਾ ਪੱਟੀ ਤੇ ਚਾਂਦੀ ਜੱਖੇਵਾਲ, ਇਹ ਵੀ ਪਹਿਲਵਾਨ ਜਿਹੜੇ ਤਿਆਰ ਹੋ ਕੇ ਖਾੜੇ ਦੇ ਵਿੱਚ ਆ ਜਾਓ। ਜਿੱਥੇ ਸ਼ਾਨਵੀਰ ਕੋਹਾਲੀ ਨੇ ਕੁਸ਼ਤੀ ਜਿੱਤੀ ਹੈ, ਪ੍ਰਵੀਨ ਕੋਹਾਲੀ ਨੇ ਬੱਲੇ ਬੱਲੇ ਕਰਾਈ ਹੈ। ਹੁਣ ਅਗਲੀ ਕੁਸ਼ਤੀ ਜੱਸਾ ਪੱਟੀ ਤੇ ਇਹ ਵੀ ਕੁਸ਼ਤੀ ਸੋਲ ਫੈਮਿਲੀ ਵੱਲੋਂ ਕਰਾਈ ਜਾਣੀ ਹੈ।
ਆਹ ਬੁਲਟ ਮੋਟਰਸਾਈਕਲ ਵਾਲੀ ਜਿਹੜੀ ਕੁਸ਼ਤੀ ਚੱਲਦੀ ਆ ਨਾ, ਦਲਜੀਤ ਨਾਲ ਲਿਖ ਲਓ, ਦਲਜੀਤ ਨਾਲ ਤੁਸੀਂ ਨਾ ਗਲਤ ਬੋਲ ਦਿੰਦੇ ਆ। ਦਲਜੀਤ ਨਾਲ, ਗੁਰਜੀਤ ਨਾਲ।
ਬਾਈ ਗੁਰਜੀਤ ਨਾਲ ਤੇ ਦਲਜੀਤ ਨਾਲ ਆ ਜਿਹੜੀ ਸਾਹਮਣੇ ਕੁਸ਼ਤੀ ਭੁਪਿੰਦਰ ਅਜਨਾਲੇ ਵਾਲੀ ਕੁਸ਼ਤੀ ਚੱਲ ਰਹੀ ਹੈ, ਜਿਹੜਾ ਮੱਲ ਕੁਸ਼ਤੀ ਜਿੱਤੇਗਾ ਇਕਵੰਜਾ ਸੌ ਰੁਪਏ ਇਸ ਕੁਸ਼ਤੀ ਤੇ ਦਿੱਤਾ ਜਾਏਗਾ। ਸਾਡੇ ਵੀਰ ਦਲਜੀਤ ਨਾਲ ਤੇ ਗੁਰਜੀਤ ਨਾਲ, ਇਹਨਾਂ ਵੀਰਾਂ ਕੈਨੇਡਾ ਵਾਲੇ ਵੀਰਾਂ ਵੱਲੋਂ ਇਸ ਕੁਸ਼ਤੀ ਦੇ ਵੀ ਇਕਵੰਜਾ ਸੌ ਰੁਪਏ ਲਾਤਾ। ਲਾਲ ਰੰਗ ਦੇ ਲੰਗੋਟੇ 'ਚ ਇਹ ਨਿਸ਼ਾਨ ਆ ਕਹਿੰਦੇ ਹਰਿਆਣੇ ਵਾਲਾ, ਤੇ ਆ ਮਾਝੇ ਦੀ ਧਰਤੀ ਅੰਮ੍ਰਿਤਸਰ ਦਾ ਪਾਕਿਸਤਾਨ ਦੇ ਬਾਰਡਰ ਤੇ ਪਿੰਡ ਅਜਨਾਲਾ, ਬਾਬਾ ਭਗਤੀ ਨਾਥ ਦਾ ਖਾੜਾ ਮਾਛੀਵਾੜਾ, ਖਾੜੇ ਦਾ ਪਹਿਲਵਾਨ ਹੈ ਭੁਪਿੰਦਰ ਅਜਨਾਲਾ। ਇੱਧਰ ਜੱਸਾ ਪੱਟੀ ਸਾਡੇ ਕੋਲ ਪੁੱਜ ਗਿਆ। ਚਾਂਦੀ ਜੱਖੇਵਾਲ ਭਲਵਾਨ ਨੂੰ ਬੇਨਤੀ ਹੈ ਉਹ ਵੀ ਜਲਦੀ ਖਾੜੇ ਦੇ ਵਿੱਚ ਆ ਜਾਓ, ਤੇ ਸਾਰੇ ਸੋਹਲ ਫੈਮਿਲੀ ਨੂੰ ਬੇਨਤੀ, ਸ਼੍ਰੀ ਰਾਜਕੁਮਾਰ ਜੀ ਸੋਹਲ ਵੀਰਾਂ ਨੂੰ ਕਿ ਸਾਰੇ ਖਾੜੇ ਦੇ ਵਿੱਚ ਆਓ। ਇਹ ਵੀ ਕੁਸ਼ਤੀ ਢਾਈ ਲੱਖ ਰੁਪਏ ਦੀ ਤੁਹਾਡੇ ਪਰਿਵਾਰ ਵੱਲੋਂ ਕਰਾਈ ਜਾਣੀ ਹੈ। ਬੱਚੇ ਬਾਹਰ ਬੈਠੇ ਹੈ, ਪਰ ਵੱਡਾ ਮਾਨ ਸਨਮਾਨ ਸੋਹਲ ਫੈਮਿਲੀ ਵੱਲੋਂ ਇਸ ਕੁਸ਼ਤੀ ਦੇ ਦਿੱਤਾ ਜਾਣਾ ਹੈ। ਸਾਰੇ ਮੇਰੇ ਵੀਰ ਉਹ ਵੀ ਖਾੜੇ ਦੇ ਵਿੱਚ ਆਓ, ਇਹ ਕੁਸ਼ਤੀ ਸ਼ੁਰੂ ਕਰਾਈਏ ਜੀ। ਲਓ ਜੀ, ਇੱਕ ਪਾਸੇ ਪੰਜਾਬ ਦਾ ਸਿਰ ਕੱਢਵਾਂ ਛਿੰਝ ਮੇਲਾ ਕਰਾਇਆ ਜਾ ਰਿਹਾ ਹੈ, ਉੱਥੇ ਸਰਦਾਰ ਚਰਨ ਸਿੰਘ ਜੀ ਪੰਚ ਵੱਲੋਂ ਪਿੰਡ ਵਿੱਚ ਛੱਪੜ ਨੂੰ ਵਧੀਆ ਢੰਗ ਨਾਲ ਬਣਾਉਣ ਲਈ ਦਸ ਹਜ਼ਾਰ ਰੁਪਇਆ ਸਾਡੇ ਪ੍ਰਬੰਧਕ ਕਮੇਟੀ ਕੋਲ ਦਿੱਤਾ ਹੈ ਕਿ ਨਗਰ ਦਾ ਛੱਪੜ ਵੀ ਜਿਹੜਾ ਵਧੀਆ ਬਣਾਈਏ, ਬਿਮਾਰੀਆਂ ਤੋਂ ਆਂਢੀਆਂ ਗੁਆਂਢੀਆਂ ਨੂੰ ਨਗਰ ਨੂੰ ਬਚਾ ਕੇ ਰੱਖੀਏ, ਪਾਣੀ ਸਾਫ਼ ਸੁਥਰਾ ਰੱਖੀਏ। ਸਾਡੇ ਸਰਦਾਰ ਚਰਨ ਸਿੰਘ ਜੀ ਪੰਚ ਵੱਲੋਂ ਦਸ ਹਜ਼ਾਰ ਰੁਪਇਆ ਛੱਪੜ ਨੂੰ ਬਣਾਉਣ ਵਾਸਤੇ ਦਿੱਤਾ ਹੈ। ਇਹ ਸਾਰੇ ਐਨ ਆਰ ਆਈ ਵੀਰਾਂ ਦੇ ਵੱਡੇ ਸਹਿਯੋਗ ਹੈ। ਇੱਧਰ ਜੱਸਾ ਪੱਟੀ ਪੁੱਜ ਗਿਆ, ਆ ਵੀ ਚਾਂਦੀ ਜੱਖੇਵਾਲ, ਜਲਦੀ ਆਓ ਖਾੜੇ ਦੇ ਵਿੱਚ। ਇਹ ਵੀ ਕੁਸ਼ਤੀ ਜਿਹੜੀ ਹੈ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਖੇਡ ਮੇਲੇ ਦੀ ਜਿੰਦ ਜਾਨ ਮਨਰਾਜ ਸੋਹਲ, ਨਵਦੀਪ ਸੋਹਲ, ਅਧੀ ਕੈਨੇਡਾ ਵਾਲੇ ਸਨ of Rajkumar Sohal, son of ਸਵਰਗੀ ਸ਼੍ਰੀ ਰਾਮ ਮੂਰਤੀ ਜੀ, ਜਿਨ੍ਹਾਂ ਵੱਲੋਂ ਢਾਈ ਲੱਖ ਰੁਪਏ ਦੀ ਇਹ ਕੁਸ਼ਤੀ ਦੀ ਫੋਟੋ ਕਰਾਈ ਜਾਣੀ ਹੈ। ਉਹ ਵੀ ਮੱਲ ਭੱਜ ਕੇ ਖਾੜੇ ਦੇ ਵਿੱਚ ਆ ਜਾਓ। ਆ ਵੀ ਚਾਂਦੀ ਚਾਂਦੀ ਜੱਖੇਵਾਲ, ਹਿਮਾਚਲ ਪ੍ਰਦੇਸ਼ ਡਿਸਟ੍ਰਿਕਟ ਊਨਾ, ਪਾਲਾ ਜੱਖੇਵਾਲ ਦੇ ਖਾੜੇ ਦਾ ਪਹਿਲਵਾਨ ਹੈ। ਧੰਨ ਧੰਨ ਢਾਂਗੂ ਵਾਲੇ ਮਹਾਰਾਜ ਦੀ ਰਹਿਮਤ ਦੇ ਨਾਲ ਬਾਬਾ ਅਨੂਪ ਜੀ ਦੀ ਯੋਗ ਅਗਵਾਈ ਹੇਠ ਦੀਵਾਲੀ ਤੋਂ ਬਾਅਦ ਹਿੰਦੁਸਤਾਨ ਦਾ ਦੇਵ ਭੂਮੀ ਹਿਮਾਚਲ ਪ੍ਰਦੇਸ਼ ਦਾ ਵੱਡਾ ਦੰਗਲ ਜਿਹੜਾ ਹੈ ਉਹ ਕਰਾਇਆ ਜਾਂਦਾ ਹੈ। ਤੇ ਨੌ ਅਕਤੂਬਰ ਨੂੰ ਬਿੱਟੂ ਬਾਬਾ ਜੀ ਦੇਨੋਵਾਲ ਕਲਾਂ ਗੜ੍ਹ ਸ਼ੰਕਰ ਦੇ ਲਾਗੇ ਵੱਡਾ ਛਿੰਝ ਮੇਲਾ ਹੁੰਦਾ। ਬੈਠੀ ਸਾਰੀ ਸੰਗਤ ਨੂੰ ਬਦਾਮਾਂ ਵਾਲਾ ਦੁੱਧ ਤੇ ਗਰਮ ਗਰਮ ਜਲੇਬੀਆਂ ਬਿੱਟੂ ਬਾਬਾ ਜੀ ਦੇਨੋਵਾਲ ਕਲਾਂ ਵਾਲੇ ਛਕਾਉਂਦੇ ਆ। ਇਹ ਵੀ ਛਿੰਝ ਮੇਲਾ ਦੇਖਣ ਵਾਲਾ ਛਿੰਝ ਮੇਲਾ ਹੈ, ਬਿਲਕੁਲ ਗੜ੍ਹ ਸ਼ੰਕਰ ਬੰਗਿਆਂ ਤੋਂ ਗੜ੍ਹ ਸ਼ੰਕਰ ਵਾਲੀ। ਹਾਂ ਲਓ ਜੀ, ਆ ਜਿਹੜੀ ਕੁਸ਼ਤੀ ਹੁਣ ਵੱਡੀ ਹੋਣ ਲੱਗੀ ਹੈ ਢਾਈ ਲੱਖ ਦੀ, ਇਹ ਸਾਡੇ ਰਾਜਕੁਮਾਰ ਜੀ ਸੋਹਲ ਫੈਮਿਲੀ, ਮਨਰਾਜ ਸੋਹਲ, ਨਵਦੀਪ ਸੋਹਲ ਕੈਨੇਡਾ ਵਾਲੇ, ਜਿਨ੍ਹਾਂ ਵੱਲੋਂ ਢਾਈ ਲੱਖ ਰੁਪਏ ਦੀ ਇਹ ਕੁਸ਼ਤੀ ਜਿਹੜੀ ਆ ਹੁਣ ਖਾੜੇ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ।
ਤੇ ਚੌਵੀ ਤਰੀਕ ਨੂੰ ਸਰਦਾਰ ਜਸਪਾਲ ਸਿੰਘ ਜੀ ਕੰਦੋਲਾ ਨਗਰ ਦੇ ਪ੍ਰਧਾਨ ਜੀ ਦੱਸ ਕੇ ਗਏ ਛਿੰਝ ਕਮੇਟੀ ਦੇ ਧਰਮਪਾਲ ਜੀ ਭਾਰਤਵਾਜ ਕਿ ਚੌਵੀ ਤਰੀਕ ਨੂੰ ਵੱਡਾ ਛਿੰਝ ਮੇਲਾ ਜਿਹੜਾ ਉਹ ਕੰਦੋਲੇ ਦੀ ਧਰਤੀ ਤੇ ਹੋਵੇਗਾ। ਹਾਂ, ਸੋ ਸੌ ਰੁਪਇਆ ਵੀ ਜੱਸੇ ਨੂੰ ਤੇ ਨਾਲੇ ਹੀ ਫੜਾ ਦਿਓ, ਇਹ ਮਾਣ ਹੈ, ਸਤਿਕਾਰ ਹੈ ਤੁਹਾਡਾ। ਪਹਿਲਵਾਨੀ ਲਈ ਦਾਦੇ ਦੀ ਬੜੀ ਰਹਿਮਤ ਹੈ। ਅੱਛਾ, ਕੀ ਨਾਮ ਬੋਲਣਾ ਪੂਰਾ? ਹਾਂ, ਮੱਦੀ ਪਹਿਲਵਾਨ ਜੀ। ਹਾਂਜੀ, ਮਿੱਡੇ ਵਾਲਾ ਸਾਡੇ ਮੱਦੀ ਭਲਵਾਨ ਜੀ ਕਹਿੰਦੇ ਜੱਸੇ ਤੇਰੇ ਵਾਸਤੇ ਸੌ ਰੁਪਈਆ ਭੇਜਿਆ। ਬਹੁਤ ਬਹੁਤ ਧੰਨਵਾਦ ਮੱਦੀ ਭਲਵਾਨ ਜੀ, ਆਪਣੇ ਸ਼ੁਭ ਹੱਥਾਂ ਨਾਲ ਹੀ ਫੜਾਓ ਤੇ ਵਧੀਆ ਗੱਲ ਹੈ। ਤੁਸੀਂ ਵੀ ਵੱਡੇ ਮੱਲ, ਉਹ ਵੀ ਵੱਡੇ ਪਹਿਲਵਾਨ ਹੈ।
ਇੱਕ ਮਿੰਟ ਭਾਜੀ, ਆ ਬੁਲਾ ਦਿਓ। ਇੱਕ ਸਪਲੈਂਡਰ ਮੋਟਰਸਾਈਕਲ ਅਗਲੇ ਸਾਲ ਦਾ।
ਲਓ ਜੀ, ਅਗਲੇ ਸਾਲ ਜਿਹੜਾ ਸਪਲੈਂਡਰ ਮੋਟਰਸਾਈਕਲ ਦਿੱਤਾ ਜਾਣਾ ਹੈ, ਇਹ ਸਵਰਗੀ ਚੰਚਲ ਸਿੰਘ ਜੀ ਡਰਾਈਵਰ, ਸਰਦਾਰ ਬੂਟਾ ਸਿੰਘ ਜੀ ਇਟਲੀ ਵਾਲੇ, ਸਰਦਾਰ ਜਸਪ੍ਰੀਤ ਸਿੰਘ ਜੀ ਮੁਤੇਰ ਇਟਲੀ ਵਾਲੇ, ਅਗਲੇ ਸਾਲ ਦੋ ਹਜ਼ਾਰ ਛੱਬੀ ਚ ਉਹਨਾਂ ਵੱਲੋਂ ਇੱਕ ਸਪਲੈਂਡਰ ਮੋਟਰਸਾਈਕਲ ਦਿੱਤਾ ਜਾਏਗਾ ਸੀ। ਤੇ ਇੱਕ ਹਾਂ ਇੱਕ ਯਾਰੀਆਂ ਦੇ ਨਾਂ ਤੇ ਗਰੁੱਪ ਵੱਲੋਂ ਇਕੱਤੀ ਹਜ਼ਾਰ ਦੀ ਕੁਸ਼ਤੀ ਵੀ ਕਰਾਈ ਜਾਏਗੀ ਤੇ ਨਾਲ ਪਾਣੀ ਦੀ ਸੇਵਾ ਵੀ ਕੀਤੀ ਜਾਏਗੀ। ਸੋ ਸਾਡੇ ਯਾਰੀਆਂ ਦੇ ਨਾਂ ਤੇ ਗਰੁੱਪ ਵੀਰਾਂ ਦਾ ਧੰਨਵਾਦ ਕਰਦੇ ਹਾਂ। ਉਧਰ ਵੱਡੀ ਕੁਸ਼ਤੀ ਇਸ ਸਮੇਂ ਖਾੜਾ ਪਾਤਸ਼ਾਹ ਦੇ ਵਿੱਚ ਆ ਵੀ ਸ਼ੁਰੂ ਹੋਣ ਜਾ ਰਹੀ ਹੈ। ਇੱਕ ਪਾਸੇ ਜੱਸਾ ਪੱਟੀ ਤੇ ਦੂਜੇ ਪਾਸੇ ਬਈ ਚਾਂਦੀ। ਆ ਜਾ ਭੱਜ ਕੇ ਖਾੜੇ ਦੀ ਕੁਸ਼ਤੀ ਸ਼ੁਰੂ ਕਰਾਈਏ ਯਾਰ।
ਢੋਟ ਪਰਿਵਾਰ ਨੂੰ ਛੱਪੜ ਵਾਸਤੇ ਇਕਵੰਜਾ ਹਜ਼ਾਰ ਰੁਪਈਆ।
ਲਓ ਜੀ, ਸਾਡੇ ਢੋਟ ਪਰਿਵਾਰ ਵੱਲੋਂ ਛੱਪੜ ਵਾਸਤੇ ਇਕਵੰਜਾ ਹਜ਼ਾਰ ਰੁਪਈਆ ਤੇ ਅਗਲੇ ਸਾਲ ਛਿੰਝ ਮੇਲੇ ਲਈ ਦੋ ਸੱਜਰ ਸੂਈਆਂ ਝੋਟੀਆਂ ਵੀ ਲਾਂਚ ਕੀਤੀਆਂ। ਅਸੀਂ ਗੋਲਡੀ ਢੋਟ, ਚੰਨੀ ਢੋਟ, ਸੁਪੁੱਤਰ ਭੁਪਿੰਦਰ ਸਿੰਘ ਜੀ ਢੋਟ ਕੈਨੇਡਾ, ਸੁਰਗਵਾਸੀ ਸਰਦਾਰ ਸੁਰਜਨ ਸਿੰਘ ਜੀ ਢੋਟ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੱਲੋਂ ਅਗਲੇ ਸਾਲ ਵੱਡੇ ਮਾਣ ਦੋ ਝੋਟੀਆਂ ਵੀ ਦਿੱਤੀਆਂ ਜਾਣੀਆਂ ਤੇ ਛੱਪੜ ਵਾਸਤੇ ਵੀ ਇਕਵੰਜਾ ਹਜ਼ਾਰ ਰੁਪਇਆ ਲਾਂਚ ਕੀਤਾ ਹੈ। ਬਈ ਚਾਂਦੀ ਆਓ ਭੱਜ ਕੇ।
ਆਓ ਕੋਈ ਨਹੀਂ।
ਬਈ ਦਰਸ਼ਕ ਵੀਰੋ, ਇੱਕ ਵਾਰੀ ਧੰਨ ਧੰਨ ਸਾਈਂ ਮੁਹੰਮਦ ਸ਼ਾਹ ਜੀ ਦੇ ਨਾਂ ਤੇ ਬਈ ਖੁੱਲ ਕੇ ਤਾੜੀਆਂ ਮਾਰ ਦਿਓ ਜਰਾ। ਆਹ ਸਿਰੇ ਦੀ ਕੁਸ਼ਤੀ ਦੋਨਾਂ ਮੱਲਾਂ ਵਿਚਕਾਰ ਇਸ ਸਮੇਂ ਖਾੜੇ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਇੱਕ ਪਾਸੇ ਕਹਿੰਦੇ ਜੱਸਾ ਪੱਟੀ ਵਾਲਾ ਤੇ ਦੂਜੇ ਪਾਸੇ ਆ ਚੋਟੀ ਦਾ ਪਹਿਲਵਾਨ, ਇਹ ਆ ਕਹਿੰਦੇ ਚਾਂਦੀ ਜੱਖੇਵਾਲ ਵਾਲਾ। ਆ ਕੁਸ਼ਤੀ ਚੋਟੀ ਦੀ ਹੋਣੀ ਹੈ ਕਿ ਅਰਜਨ ਵਾਂਗੂ ਮੁੰਡਾ ਪੱਕਾ ਏ ਨਿਸ਼ਾਨੇ ਦਾ, ਪੁੱਤ ਛਿੰਦੇ ਪੱਟੀ ਦਾ ਤੇ ਚੰਡਿਆ ਏ ਭਾਨੇ ਦਾ। ਜਦੋਂ ਰੱਖਦਾ ਅਖਾੜੇ ਵਿੱਚ ਪੈਰ ਮੈਲੀ ਵਾਲਿਆ, ਉਹਦੇ ਨੇੜੇ ਹੋ ਹੋ ਬਹਿੰਦੀ ਦੁਨੀਆ। ਜਿਹੜਾ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ, ਉਹਨੂੰ ਜੱਸਾ ਜੱਸਾ ਕਹਿੰਦੀ ਦੁਨੀਆ। ਅੱਜ ਵਾਕਈ ਜੱਸਾ ਜੱਸਾ ਹੋਏਗੀ ਜਾਂ ਚਾਂਦੀ ਚਾਂਦੀ ਹੋਏਗੀ, ਇਹ ਤਾਂ ਮੌਕੇ ਤੇ ਪਤਾ ਲੱਗਣਾ ਕਿਹੜਾ ਜਿੱਤਦਾ ਕਿਹੜਾ ਹਾਰਦਾ। ਸ਼ੱਕ ਤਾਂ ਰਹਿਣੀ ਹੈ। ਇਹ ਕੋਟ ਬਾਦਲ ਖਾਨ ਦਾ ਛਿੰਝ ਮੇਲਾ, ਅੱਜ ਧੱਕ ਤਾਂ ਪੈਣੀ ਹੈ, ਅੱਜ ਧੱਕ ਪੂਰੀ ਪੈਣੀ ਹੈ। ਉਧਰਲੇ ਪਾਸੇ ਨਿਸ਼ਾਂਤ ਤੇ ਨਾਲ ਕਹਿੰਦੇ ਭੁਪਿੰਦਰ ਅਜਨਾਲਾ। ਸਾਰੇ ਦਰਸ਼ਕ ਵੀਰਾਂ ਦਾ ਧੰਨ ਧੰਨ ਸਾਈਂ ਮੁਹੰਮਦ ਸ਼ਾਹ ਜੀ ਦੰਗਲ ਕਮੇਟੀ ਕੋਟ ਬਾਦਲ ਖਾਂ ਵੱਲੋਂ, ਸਮੁੱਚੀ ਗ੍ਰਾਮ ਪੰਚਾਇਤ ਨਗਰ ਕੋਟ ਬਾਦਲ ਖਾਂ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼੍ਰੀ ਰਜਿੰਦਰ ਕੁਮਾਰ ਜੀ ਰਾਏ ਸਰਪੰਚ ਸਾਹਿਬ ਦਾ, ਸਮੁੱਚੀ ਗ੍ਰਾਮ ਪੰਚਾਇਤ ਨਗਰ ਦਾ, ਬਾਹਰ ਬੈਠੇ ਸਾਰੇ ਐਨ ਆਰ I ਵੀਰਾਂ ਦਾ। ਇੱਕ ਪਾਸੇ ਜੱਸਾ ਪੱਟੀ ਵਾਲਾ ਤੇ ਦੂਜੇ ਪਾਸੇ ਇਹ ਚਾਂਦੀ ਆ ਜੱਖੇ ਵਾਲੀਆ, ਦੇ ਭੂਮੀ ਹਿਮਾਚਲ ਪ੍ਰਦੇਸ਼ ਦਾ ਆ ਚੋਟੀ ਦਾ ਪਹਿਲਵਾਨ ਹੈ ਕਿ ਕਲਯੁੱਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ ਹੈ, ਕੁਸ਼ਤੀ ਦੇ ਵਿੱਚ ਯਾਰੋ ਕਰੰਟ ਹੋਣਾ ਚਾਹੀਦਾ ਹੈ। ਘਰ ਦੀ ਲੜਾਈ ਆਮ ਮੈਲੀ ਵਾਲਿਆ, ਹੁੰਦੇ ਸੂਰਮੇ ਜੋ ਅੱਗ ਸੂਰਮੇ ਜੋ।
ਉਹ ਸਾਹਮਣੇ ਜਿਹੜਾ ਭਲਵਾਨ ਕੋਈ ਪੀਲੇ ਪਰਨੇ ਵਾਲਾ, ਉਹਨੂੰ ਕਹੋ ਬੈਠ ਜਾਓ।
ਹਾਂਜੀ, ਭਲਵਾਨ ਜੀ ਕਹਿੰਦੇ ਬਾਹਰਲੇ ਬਹਿ ਜਾਓ ਬਸ, ਹੁਣ ਅੰਦਰ ਰਸ਼ ਨਾ ਪਾਇਓ, ਆਪਣੀ ਜਗ੍ਹਾ ਤੇ ਬੈਠੇ ਰਹੋ। ਹਾਂ ਭਲਵਾਨ ਜੀ, ਤੁਸੀਂ ਸਾਈਡ ਤੇ ਰਹਿਣਾ। ਆਹ ਵੱਡੀ ਕੁਸ਼ਤੀ ਹੈ, ਇੱਕ ਪਾਸੇ ਕਹਿੰਦੇ ਜੱਸਾ ਪੱਟੀ ਤੇ ਨਾਲ ਕਹਿੰਦੇ ਚਾਂਦੀ ਹੈ, ਪਰ ਪਰਲੀ ਕੁਸ਼ਤੀ ਤੇ ਵੀ ਸਾਡੇ ਗੁਰਜੀਤ ਚਾਲ ਤੇ ਨਾਲ ਹੀ ਸਾਡੇ ਵੀਰ ਗੁਰਮੀਤ ਵੀਰਾਂ ਵੱਲੋਂ ਪਰਲੀ ਕੁਸ਼ਤੀ ਤੇ ਪੰਜ ਹਜ਼ਾਰ ਰੁਪਈਆ ਕੈਨੇਡਾ ਵਾਲੇ ਵੀਰਾਂ ਨੇ ਲਾਤਾ। ਜਿਹੜੇ ਕੁਸ਼ਤੀ ਕਹਿੰਦੇ ਭੁਪਿੰਦਰ ਅਜਨਾਲੇ ਜੋ ਜਿੱਤੇਗਾ, ਪੰਜ ਹਜ਼ਾਰ ਰੁਪਈਆ ਜਿਹੜਾ ਉਸ ਕੁਸ਼ਤੀ ਤੇ ਦਿੱਤਾ ਜਾਏਗਾ। ਉੱਥੇ ਧੰਨਵਾਦ ਕਰਦੇ ਹਾਂ ਰਾਜਕੁਮਾਰ ਜੀ ਸੋਹਲ ਕੈਨੇਡਾ, ਤਰਨ ਯੂ ਐਸ ਏ, ਦਵਿੰਦਰ ਸਿੰਘ ਜੀ ਚਤਰਖ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਵੱਲੋਂ ਵੱਡੇ ਮਾਣ ਸਨਮਾਨ ਜਿਹੜੇ ਕੀਤੇ ਗਏ।
ਇਹਨਾਂ ਚੋਂ ਜਿਹੜਾ ਵੀ ਜਿੱਤੂਗਾ, ਗੁਰਦੇਵ ਸਿੰਘ ਲੰਬੜਦਾਰ ਵੱਲੋਂ ਪੰਜ ਹਜ਼ਾਰ ਰੁਪਇਆ।
ਲਓ ਆ ਜਿਹੜੀ ਜੱਸੇ ਵਾਲੀ ਕੁਸ਼ਤੀ ਆ, ਦਸ ਹਜ਼ਾਰ ਰੁਪਈਆ ਲੱਗ ਗਿਆ ਇਸ ਕੁਸ਼ਤੀ ਤੇ। ਸ਼੍ਰੀ ਰਾਜਕੁਮਾਰ ਜੀ ਸੋਹਲ ਕੈਨੇਡਾ, ਤਰਨ ਯੂ ਐਸ ਏ, ਦਵਿੰਦਰ ਚਤਰਖ ਮੇਰੇ ਵੀਰਾਂ ਵੱਲੋਂ ਜੇਤੂ ਭਲਵਾਨ ਲਈ ਕਹਿੰਦੇ ਦਸ ਹਜ਼ਾਰ ਰੁਪਈਆ ਦਿੱਤਾ ਜਾਏਗਾ। ਇਹ ਵੱਡਾ ਮਾਣ ਹੈ ਪਰਲੀ ਕੁਸ਼ਤੀ ਦੇ। ਸਾਡੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਾਹਲ ਪਰਿਵਾਰ ਦਾ, ਉਹਨਾਂ ਵੱਲੋਂ ਵੀ ਉਸ ਕੁਸ਼ਤੀ ਤੇ ਇਕਵੰਜਾ ਸੌ ਰੁਪਈਆ ਲਾਇਆ। ਕਿਹੜਾ ਮੱਲ ਜਿੱਤੇਗਾ? ਆਹ ਜ਼ੋਰ ਜਵਾਨੀ ਦੇ ਮੁਕਾਬਲੇ ਹੈ, ਕੁੰਡੀਆਂ ਦੇ ਸਿੰਗ ਫਸਣ ਵਾਲੀ ਆਹ ਚੋਟੀ ਦੀ ਕੁਸ਼ਤੀ ਹੈ, ਫੁਰਤੀ ਦੀ ਖੇਡ ਹੈ। ਇੱਕ ਪਾਸੇ ਆਹ ਜੱਸਾ ਪੱਟੀ ਵਾਲਾ, ਦਸ ਹਜ਼ਾਰ ਰੁਪਏ ਇਸ ਕੁਸ਼ਤੀ ਦੇ। ਅਸੀਂ ਧੰਨਵਾਦ ਕਰਦੇ ਹਾਂ ਸੋਹਲ ਫੈਮਿਲੀ ਦਾ ਜਿਨ੍ਹਾਂ ਨੇ ਵੱਡਾ ਮਾਣ ਲਾਤਾ। ਰਾਜਕੁਮਾਰ ਜੀ ਸੋਹਲ ਕੈਨੇਡਾ, ਤਰਨ ਯੂ ਐਸ ਏ, ਦਵਿੰਦਰ ਸਿੰਘ ਜੀ ਚਤਰਖ ਵਾਲੇ ਵੀਰ, ਉਹਨਾਂ ਵੱਲੋਂ ਜੱਸੇ ਵਾਲੀ ਕੁਸ਼ਤੀ ਦੇ ਜੇਤੂ ਭਲਵਾਨ ਲਈ ਦਸ ਹਜ਼ਾਰ ਰੁਪਈਆ।
ਅੱਛਾ, ਉਹ ਖੜ ਜਾਓ, ਮੈਂ ਇੱਥੇ ਹੀ ਆਓ ਫਲਾਣ। ਬਈ ਸਾਡੇ ਨਾਲ ਫੈਮਿਲੀ ਵੀਰ ਜਿਨ੍ਹਾਂ ਨੇ ਆਪਣੇ ਬੁਲਟ ਵਾਲੀ ਕੁਸ਼ਤੀ ਤੇ, ਜੌਂਟੀ ਗੁੱਜਰ ਵਾਲੀ ਕੁਸ਼ਤੀ ਤੇ ਇਕਵੰਜਾ ਸੌ ਰੁਪਈਆ ਲਾਏ ਸੀ, ਮੇਰੇ ਨਾਲ ਫੈਮਿਲੀ ਵੀਰਾਂ ਨੂੰ ਬੇਨਤੀ ਹੈ ਕਿ ਉਹਨਾਂ ਦਾ ਜਿਹੜਾ ਮਾਣ ਸਨਮਾਨ ਤੁਸੀਂ ਜ਼ਰੂਰ ਕਰਿਓ, ਕਿਉਂਕਿ ਜੌਂਟੀ ਗੁੱਜਰ ਖਾੜਾ ਧੁਲੇਤੇ ਨੇ ਉਹ ਕੁਸ਼ਤੀ ਜਿਹੜੀ ਹੈ ਜਿੱਤ ਲਈ ਸੀ। ਅਗਲੇ ਸਾਲ Sukhdev Singh son of Resham Singh son of Bahadur Singh ji Italy.
Son Bahadur
Sukhdev ਹਾਂ ਸੁਖਦੇਵ ਸਿੰਘ ਤੇ ਬਹਾਦਰ ਸਿੰਘ ਸਨ ਆਫ ਰੇਸ਼ਮ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਅਗਲੇ ਸਾਲ ਇਕੱਤੀ ਹਜ਼ਾਰ ਦੀ ਜਿਹੜੀ ਕੁਸ਼ਤੀ ਕਰਾਈ ਜਾਏਗੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਆਹ ਵੱਡੀਆਂ ਦੋ ਕੁਸ਼ਤੀਆਂ ਭੁਪਿੰਦਰ, ਕੰਮ ਤਾਂ ਕਰਨਾ ਪੈਣਾ, ਰਿਸਕ ਤੇ ਲੈਣਾ ਪੈਣਾ ਕਿ ਮੈਗੀਆਂ ਦੇ ਨਾਲ ਕਿੱਥੋਂ ਪਹਿਲਵਾਨ ਰੱਜਦੇ, ਉੱਡਦੇ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਪੜਾਕੂਆਂ ਦੇ ਮੋਹਰੇ ਨਾ ਅੜੇ ਡਿਗਰੀ, ਚੋਰਾਂ ਮੋਹਰੇ ਅੜਦੀ ਨਾ ਜੰਦੇ ਸੋਹਣਿਆ, ਮਾਂ ਦੀ ਛਾਤੀ ਵਿੱਚੋਂ ਜਿਹੜੀ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਅੱਜ
ਗੁਰਦੇਵ ਸਿੰਘ ਲੰਬੜਦਾਰ ਰਾਮੇਵਾਲ ਵੱਲੋਂ ਇਕਵੰਜਾ ਸੌ ਰੁਪਈਆ ਜਿਹੜਾ।
ਹਾਂਜੀ, ਸਰਦਾਰ ਗੁਰਦੇਵ ਸਿੰਘ ਜੀ ਲੰਬੜਦਾਰ, ਆ ਜਿਹੜੀ ਜੱਸੇ ਵਾਲੀ ਕੁਸ਼ਤੀ ਹੈ ਇਹਦੇ ਉੱਤੇ ਵੀ ਜਿਹੜਾ ਮੱਲ ਜਿੱਤੇਗਾ ਇਕਵੰਜਾ ਸੌ ਰੁਪਇਆ ਜਿਹੜਾ ਦਿੱਤਾ ਜਾਏਗਾ। ਉੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦਸ ਹਜ਼ਾਰ ਰੁਪਇਆ ਰਾਜਕੁਮਾਰ ਜੀ ਸੋਲ ਕੈਨੇਡਾ, ਤਰਨ ਯੂ ਐਸ ਏ, ਦਵਿੰਦਰ ਸਿੰਘ ਜੀ ਜਗਰਤ, ਉਹਨਾਂ ਵੱਲੋਂ ਵੀ ਇਸ ਕੁਸ਼ਤੀ ਦੇ ਦਸ ਹਜ਼ਾਰ ਰੁਪਇਆ ਲਾਤਾ। ਉੱਪਰਲੇ ਪਾਸੇ ਜੱਸਾ, ਆ ਵੀ ਕੁਸ਼ਤੀ ਕਹਿੰਦੇ ਆ ਸਿਰੇ ਦੀ ਹੈ ਕਿ ਅੜੇ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਇੱਕੀ ਦੇ ਇਕੱਤੀ ਮੋੜ ਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਆ ਵੱਜਦਾ ਫਰਾਟਾ ਜਿਵੇਂ ਨੀਲੇ ਫੋੜ ਦਾ। ਅੱਜ ਤਾਂ ਨੀਲੇ ਫੋੜ।
ਹਾਂ ਨਹੀਂ, ਵੀਹ ਸਿੱਧੇ ਪਹਿਲਾਂ ਪੁਆਇੰਟ ਤੇ ਨਹੀਂ ਕਰਾਉਣੀ।
ਇਹ ਆਰ ਪਾਰ ਦੀ ਕੁਸ਼ਤੀ ਹੈ, ਜੱਸੇ ਵਾਲੀ ਕੁਸ਼ਤੀ ਇੱਥੇ ਕਹਿੰਦੇ ਕੋਈ ਪੁਆਇੰਟ ਨਹੀਂ ਹੋਏਗਾ। ਉੱਪਰਲੇ ਪਾਸੇ ਜੱਸਾ ਪੱਟੀ ਵਾਲਾ, ਹੇਠਲੇ ਪਾਸੇ ਇਹ ਚਾਂਦੀ ਆ ਜੱਖੇ ਵਾਲੀ ਆ। ਅੱਜ ਕੌਣ ਕੁਸ਼ਤੀ ਜਿੱਤਦਾ? ਲਓ ਜੀ, ਇਹ ਜੱਸੇ ਵਾਲੀ ਕੁਸ਼ਤੀ ਦੇ ਧੰਨਵਾਦ ਕਰਦੇ ਆ ਸਾਡੇ ਵੀਰ Rajkumar Sohal Canada, Tarn U S A, Davinder Chatrak ਜ਼ਿਲ੍ਹੇ ਵਾਲੇ ਪਹਿਲਾਂ ਦਸ ਹਜ਼ਾਰ ਲਾਇਆ, ਹੁਣ ਕਹਿੰਦੇ ਵੀਹ ਹਜ਼ਾਰ ਰੁਪਈਆ ਕਰ ਦਿਓ। ਬਈ ਤਾੜੀ ਮਾਰੋ ਇੱਕ ਵਾਰੀ ਸਾਰੇ ਪਹਿਲਵਾਨਾਂ ਲਈ। ਇਹ ਕੋਟ ਬਾਦਲ ਖਾਂ ਦਾ ਛਿੰਝ ਮੇਲਾ ਹੈ, ਜਿੱਥੇ ਢਾਈ ਲੱਖ ਤੋਂ ਇਲਾਵਾ ਹੋਰ ਮੈਨੂੰ ਲੱਗਦਾ ਤੀਹ ਪੈਂਤੀ ਹਜ਼ਾਰ ਰੁਪਈਆ ਲੱਗ ਗਿਆ। ਅਸੀਂ ਸੋਹਲ ਫੈਮਿਲੀ ਦਾ ਧੰਨਵਾਦ ਕਰਦੇ ਹਾਂ ਕੈਨੇਡਾ ਵਾਲਿਆਂ ਦਾ, ਜਿਨ੍ਹਾਂ ਨੇ ਪੱਚੀ ਹਜ਼ਾਰ ਵੀਹ ਹਜ਼ਾਰ ਰੁਪਈਆ ਇਸ ਕੁਸ਼ਤੀ ਤੇ ਲਾਤਾ, ਪੰਜ ਹਜ਼ਾਰ ਰੁਪਈਆ ਗੁਰਦੇਵ ਸਿੰਘ ਜੀ ਲੰਬਰਦਾਰ ਵੱਲੋਂ ਇਸ ਕੁਸ਼ਤੀ ਤੇ ਲਾਤਾ। ਉੱਪਰਲੇ ਪਾਸੇ ਜੱਸਾ, ਤੇ ਹੇਠਲੇ ਪਾਸੇ ਇਹ ਚਾਂਦੀ ਆ ਜੱਖੇ ਵਾਲੀਆ, ਅੱਜ ਕੁੰਡੀਆਂ ਦੇ ਸਿੰਗ ਫਸਣ ਵਾਲੀ ਆ ਚੋਟੀ ਦੀ ਕੁਸ਼ਤੀ ਹੈ, ਫੁਰਤੀ ਦਾ ਮੁਕਾਬਲਾ ਹੈ। ਪਰਲੇ ਪਾਸੇ ਭੁਪਿੰਦਰ ਅਜਨਾਲਾ ਕਿ ਮੋਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਹਣ ਸਿੰਘਾਂ ਤੋਂ ਫੜ ਕੇ ਕਿਸੇ ਕਿਸੇ ਨੂੰ ਬਲ ਹੁੰਦਾ ਟੰਗੀ ਲਾ ਕੇ ਡੇਗਣ ਦਾ। ਰਾਜੇ ਖੇਲੇ ਅੜਬ ਪੰਜਾਬੀ ਤੇ ਜਿਗਰਾ ਰੱਖਦੇ ਖੇਡਣ ਦਾ। ਬਈ ਦਰਸ਼ਕ ਵੀਰੋ, ਆ ਸੋਹਲ ਫੈਮਿਲੀ ਤੇ ਦਾਦੇ ਦੀ ਵੱਡੀ ਰਹਿਮਤ ਹੈ, ਸਿੱਧਾ ਹੀ ਦਸ ਹਜ਼ਾਰ ਵਧਾਉਂਦੇ ਆ, ਕਹਿੰਦੇ ਵੀਹ ਨਹੀਂ ਦਿਆਂਗੇ, ਤੀਹ ਹਜ਼ਾਰ ਰੁਪਇਆ ਦਿਆਂਗੇ ਜਿਹੜਾ ਮੱਲ ਕੁਸ਼ਤੀ ਜਿੱਤੇਗਾ। ਇੱਕ ਵਾਰੀ ਸੋਹਲ ਫੈਮਿਲੀ ਦੇ ਨਾਂ ਤੇ ਖੁੱਲ ਕੇ ਤਾੜੀ ਮਾਰ ਦਿਓ। ਅੱਜ ਜੱਸੇ ਵਾਲੀ ਕੁਸ਼ਤੀ ਦੇ ਤੀਹ ਹਜ਼ਾਰ ਰੁਪਇਆ ਲਾਤਾ, ਜਿਹੜਾ ਮੱਲ ਕੁਸ਼ਤੀ ਜਿੱਤੇਗਾ ਤੀਹ ਹਜ਼ਾਰ ਰੁਪਇਆ ਦਿੱਤਾ ਜਾਏਗਾ। ਆ ਬੱਲੇ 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 ਬੱਲੇ, ਇਹ ਕੌਣ ਹੈ? ਇਹ ਕਹਿੰਦੇ ਚਾਂਦੀ ਆ ਜੱਖੇ ਵਾਲੀ ਆ, ਇਹ ਵੀ ਵੱਡਾ ਮੱਲ ਹੈ, ਇਹ ਵੀ ਸਿਰੇ ਦੀਆਂ ਕੁਸ਼ਤੀ। ਓਏ ਹੋਏ ਓਏ ਹੋਏ ਓਏ ਹੋਏ, ਪਰ ਓਏ ਹੋਏ ਬਈ ਦਾ ਚਾਂਦੀ ਨੇ ਵੀ ਮਾਰਿਆ, ਪਰ ਜੱਸਾ ਪੱਟੀ ਜਿਹੜਾ ਮੁਕਾਬਲਾ ਜਿਹੜਾ ਜਿੱਤ ਗਿਆ। ਬਈ ਹਾਜੇ ਬਹਿ ਜਾਓ, ਉਧਰ ਕੁਸ਼ਤੀ ਚੱਲਦੀ ਹੈ ਮੇਰੇ ਵੀਰ, ਬਹਿ ਜਾਓ ਬਹਿ ਜਾਓ ਮੇਰੇ ਵੀਰ, ਸਾਰੇ ਜਗ੍ਹਾ ਤੇ ਬਹਿ ਜਾਓ, ਸਾਡਾ ਮੇਲਾ ਨਾ ਖਰਾਬ ਕਰੋ। ਉਧਰ ਪਾਲੇ ਨਿਸ਼ਾਨ ਬਈ ਸਾਰੇ ਬਹਿ ਜਾਓ ਮੇਰੇ ਵੀਰ।
ਇਕੱਤੀ ਸੌ ਰੁਪਈਆ ਰਾਜੇ ਸੋਹਲ ਵੱਲੋਂ ਲਾਈਵ।
ਬਈ ਰਾਜਾ ਸੋਹਲ ਵੀਰ ਵੱਲੋਂ ਸਾਡੇ ਜੀ ਐਨ ਲਾਈਵ ਵਾਲਿਆਂ ਨੂੰ ਵੀ ਇਕੱਤੀ ਸੌ ਰੁਪਈਆ ਹੈ। ਸਾਡੇ ਪੰਜਾਬੀ ਬੋਲਾਂ ਦਾ ਵੀ ਵੱਡਾ ਮਾਣ ਮੇਰੇ ਵੀਰ ਇਕੱਤੀ ਸੌ ਨਾਲ ਕਰਕੇ ਗਏ ਆ। ਅਸੀਂ ਰਾਜਾ ਸੋਹਲ ਫੈਮਿਲੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਜੱਸੇ ਵਾਲੀ ਕੁਸ਼ਤੀ ਦੇ ਤੀਹ ਹਜ਼ਾਰ ਰੁਪਈਆ ਲਾਇਆ, ਪਰ ਦਾਅ ਵਿੱਚ ਦੋਨਾਂ ਨੇ ਮਾਰਿਆ, ਜਿਹਦਾ ਦਾਅ ਚੱਲ ਗਿਆ ਉਹਦੀ ਕੁਸ਼ਤੀ ਹੈ। ਸੋ ਜੱਸੇ ਪੱਟੀ ਨੇ ਕੁਸ਼ਤੀ ਜਿੱਤ ਲਈ ਹੈ। ਅਸੀਂ ਸੋਹਲ ਫੈਮਿਲੀ ਦਾ ਧੰਨਵਾਦ ਕਰਦੇ ਹਾਂ। ਆ ਨਾਲ ਫੈਮਿਲੀ ਵੱਲੋਂ ਇੱਕ ਵੱਡੀ ਕੁਸ਼ਤੀ ਇਹ ਵੀ ਖਾੜੇ ਦੇ ਵਿੱਚ ਇਸ ਸਮੇਂ ਚੱਲ ਰਹੀ ਹੈ। ਭੁਪਿੰਦਰ ਅਜਨਾਲਾ ਤੇ ਨਾਲ ਚੋਟੀ ਦਾ ਪਹਿਲਵਾਨ ਹੈ ਨਿਸ਼ਾਂਤ ਮਨਰਾਜ ਮਨਰਾਜ ਸੋਹਲ, ਨਵਦੀਪ ਸੋਹਲ, ਰਾਜਕੁਮਾਰ ਸੋਹਲ, ਸਾਨੂੰ ਸਵਰਗੀ ਰਾਮ ਮੂਰਤੀ ਦੇ ਵੱਲੋਂ ਇਹ ਢਾਈ ਢਾਈ ਲੱਖ ਦੀਆਂ ਦੋ ਕੁਸ਼ਤੀਆਂ, ਜਿਹਦੇ ਵਿੱਚ ਹੁਣ Nishant Haryana ਤੇ ਭੁਪਿੰਦਰ ਅਜਨਾਲਾ ਇਸ ਕੁਸ਼ਤੀ ਪੁਆਇੰਟ ਤੇ ਜੀ। ਠੀਕ ਹੈ ਜੀ, ਕਰਾ ਦਿਓ ਕਰਾ ਦਿਓ। ਇਹ ਪੁਆਇੰਟ ਤੇ ਕੁਸ਼ਤੀਆਂ ਦੋਨਾਂ ਪਹਿਲਵਾਨਾਂ ਵਿਚਕਾਰ।
ਗੁਰਦੇਵ ਸਿੰਘ ਲੰਬੜਦਾਰ ਰਾਮੇਵਾਲ।
ਸਰਦਾਰ ਗੁਰਦੇਵ ਸਿੰਘ ਜੀ ਰਾਮੇਵਾਲ ਲੰਬੜਦਾਰ ਸਾਹਿਬ, ਜਿਨ੍ਹਾਂ ਵੱਲੋਂ ਇਕਵੰਜਾ ਸੌ ਰੁਪਈਆ ਰਾਮ ਜਿਹੜਾ ਜੱਸੇ ਨੂੰ ਦਿੱਤਾ ਗਿਆ, ਸਰਦਾਰ ਗੁਰਦੇਵ ਸਿੰਘ ਜੀ ਲੰਬੜਦਾਰ ਰਾਮੇਵਾਲ ਵਾਲਿਆਂ ਵੱਲੋਂ। ਜੋ ਬਿੱਲੇ ਤੋਂ ਆ ਕੇ ਮੇਰੇ ਵੀਰ ਪੈਸੇ ਜਿਹੜੇ ਲੈ ਲਿਓ, ਜਿਹੜੇ ਜੱਸੇ ਦੀ ਕੁਸ਼ਤੀ ਤੇ ਲਾਏ ਸੀ ਉਹ ਪੈਸੇ ਜ਼ਰੂਰ ਫੜ ਲਿਓ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਿੱਲੇ ਵੀਰਾਂ ਦਾ, ਸਾਰੀ ਦੰਗਲ ਕਮੇਟੀ ਦਾ, ਸਮੁੱਚੀ ਗ੍ਰਾਮ ਪੰਚਾਇਤ ਦਾ।
ਬਈ ਸਾਡੇ ਗਗਨਪ੍ਰੀਤ ਨਾਲ ਅਮਨਪ੍ਰੀਤ ਮਾਲ, ਜਿਨ੍ਹਾਂ ਵੀਰਾਂ ਵੱਲੋਂ ਇਕਵੰਜਾ ਸੌ ਰੁਪਈਆ ਜੌਂਟੀ ਗੁੱਜਰ ਵਾਲੀ ਕੁਸ਼ਤੀ ਤੇ ਲਾਇਆ ਗਿਆ ਸੀ, ਉਹ ਮੇਰੇ ਵੀਰ ਮਾਇਆ ਜਿਹੜੀ ਉਹਨਾਂ ਕੋਲ ਜ਼ਰੂਰ ਆ ਗਏ, ਆ ਗਏ। ਰੁਕ ਲੋ, ਕਹਿੰਦੇ ਜਦੋਂ ਜਦੋਂ ਮੋਟਰਸਾਈਕਲ ਤੇ ਬਿਠਾਵਾਂਗੇ, ਕਹਿੰਦੇ ਨਾਲੇ ਪੈਸੇ ਦੇ ਦਾਂਗੇ। ਠੀਕ ਹੈ ਜੀ, ਹਾਂ ਲਿਆਓ ਜੀ ਮੋਟਰਸਾਈਕਲ ਲਿਆਓ, ਬੁਲਟ ਥੋੜੇ ਜਿਹੇ ਲਾਗੇ ਲਿਆਓ। ਹੁਣ ਜਿਨ੍ਹਾਂ ਭਲਵਾਨਾਂ ਨੇ ਬੁਲਟ ਮੋਟਰਸਾਈਕਲ ਜਿੱਤੇ ਉਹਨਾਂ ਨੂੰ ਬਿਠਾ ਕੇ ਫੋਟੋ ਕਰਾਈ ਉਹਨਾਂ ਦੇ ਪਰਿਵਾਰਾਂ ਦੇ ਨਾਲ। ਮੈਂ ਬੇਨਤੀ ਕਰਾਂ ਸਾਡੇ ਵੀਰ ਗਗਨ ਗਗਨਪ੍ਰੀਤ ਨਾਲ, ਅਮਨਪ੍ਰੀਤ ਨਾਲ, ਗੁਰਜੀਤ ਨਾਲ, ਇਹ ਸਾਰੇ ਵੀਰ ਲਾਗੇ ਆ ਜਾਓ। ਸਾਡੇ ਸ਼ੇਰ ਸਿੰਘ ਜੀ ਲੰਬੜਦਾਰ ਦਾ ਪਰਿਵਾਰ ਹੈ, ਸਾਡਾ ਵੀਰ ਪਵੀਪ੍ਰੀਤ ਕੈਨੇਡਾ ਪੋਤਰਾ ਸਰਦਾਰ ਹਰਭਜਨ ਸਿੰਘ ਜੀ, ਇੱਕ ਬੁਲਟ ਲਾਗੇ ਲੈ ਕੇ ਆ ਜਾਓ ਜੀ। ਬਾਈ ਬੁਲਟ ਲਾਗੇ ਲੈ ਕੇ ਆ ਜਾਓ। ਇਹ ਢਾਈ ਢਾਈ ਲੱਖ ਦੀਆਂ ਤਿੰਨ ਕੁਸ਼ਤੀਆਂ ਕਰਾਈਆਂ ਗਈਆਂ। ਉਹ ਇੱਥੇ ਹੀ ਆ, ਸਾਹ ਲੈ ਲੈ। ਰੋਕ ਲਓ, ਰੋਕ ਲਓ, ਰੋਕ ਲਓ। ਉਹ ਦਿਨ ਦੇ ਬਾਈ ਆਪ ਆ ਖਾੜਾ ਖਾਲੀ ਕਰੋ ਮੇਰੇ ਵੀ ਪੁਆਇੰਟ ਤੇ ਕੁਸ਼ਤੀ ਆ ਜਰਾ। ਉਹ ਬਾਈ ਖਾੜਾ ਖਾਲੀ ਕਰ ਦਿਓ, ਪੁਆਇੰਟ ਤੇ ਕੁਸ਼ਤੀ ਹੋਣੀ ਆ ਭੁਪਿੰਦਰ ਅਜਨਾਲਾ ਤੇ Nishant Ladpur Haryana ਬਰਾਬਰ। ਚਲੋ ਠੀਕ ਹੈ ਜੀ, ਇਹ ਕੁਸ਼ਤੀ ਜਿਹੜੀ ਬਰਾਬਰ ਛਡਾਤੀ ਗਈ ਹੈ, ਜੋ ਕਮੇਟੀ ਨੇ ਫੈਸਲਾ ਕੀਤਾ ਵੀ ਬੁਲਟ ਦੇ ਲਾਗੇ ਆਓ ਪਹਿਲਵਾਨੋ, ਬੁਲਟ ਦੇ ਲਾਗੇ ਪਹਿਲਵਾਨੋ ਆ ਜਾਓ। ਜਿਨ੍ਹਾਂ ਪਰਿਵਾਰਾਂ ਵੱਲੋਂ ਬੁਲਟ ਦਿੱਤੇ ਗਏ ਆ ਉਹ ਇੱਥੇ ਲਾਈਟ ਦੇ ਲਾਗੇ ਆ ਜਾਓ ਜੀ। ਮੈਂ ਬੇਨਤੀ ਕਰਾਂ ਗਗਨਪ੍ਰੀਤ ਨਾਲ, ਅਮਨਪ੍ਰੀਤ ਨਾਲ family son of Harbhajan Singh Shergarh Sher Singh ji ਲੰਬੜਦਾਰ ਪਰਿਵਾਰ ਨੂੰ ਉਹ ਵੀ ਲਾਗੇ ਆ ਜਾਓ ਜੀ। ਇੱਕ ਬੁਲਟ ਉਹਨਾਂ ਵੱਲੋਂ ਦਿੱਤਾ ਗਿਆ।